ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਾਰੇ? ਠੀਕ ਠਾਕ? ਅਸੀਂ ਵੀ ਠੀਕ ਹਾਂ ਜੀ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਮੈਂ ਜੋ ਪੈਕ ਤਿਆਰ ਕਰ ਰਹੀ ਹਾਂ, ਉਹ ਮੇਰੀਆਂ ਭੈਣਾਂ ਵਾਸਤੇ ਹੈ, ਜਿਨ੍ਹਾਂ ਦੇ ਫੇਸ ਬਹੁਤ ਸਕਿਨ ਜਿਵੇਂ ਲਟਕ ਰਹੀ ਹੈ, ਬਹੁਤ ਲੂਜ਼ ਹੈ, ਢਿੱਲੀ ਸਕਿਨ ਹੈ, ਉਹਨਾਂ ਦੇ ਉੱਪਰ ਬਹੁਤ ਹੀ ਰਿੰਕਲ ਪੈ ਗਏ ਨੇ, ਜਾਂ ਉਹਨਾਂ ਨੇ ਕੋਈ ਟਰੀਟਮੈਂਟ ਕਰਵਾਇਆ ਹੋਇਆ ਜਾਂ ਕਰੀਮਾਂ ਲਗਾਈਆਂ ਹੋਈਆਂ, ਉਹਨਾਂ ਨਾਲ ਆਪਣਾ ਫੇਸ ਕਰ ਲਿਆ ਜੇ ਖਰਾਬ। ਹੁਣ ਉਹ ਸੋਚ ਰਹੀਆਂ ਕਿ ਅਸੀਂ ਕੀ ਇਹੋ ਜਿਹਾ ਕਰੀਏ ਕਿ ਜਿਹਦੇ ਨਾਲ ਸਾਡੀ ਸਕਿਨ ਵੀ ਹੋ ਜਾਏ ਟਾਈਟ ਤੇ ਗਲੋ ਵੀ ਆਏ ਤੇ ਨਿਖਾਰ ਵੀ ਆਏ ਤੇ ਰਿੰਕਲ ਵੀ ਹੋ ਜਾਣ ਰਿਮੂਵ। ਉਹਨਾਂ ਲਈ ਅੱਜ ਮੈਂ ਪੈਕ ਤਿਆਰ ਕਰਾਂਗੀ। ਆ ਦੇਖੋ ਜੀ, ਅਸੀਂ ਰਾਈਸ ਲੈਣੇ ਆ। ਰਾਈਸ ਤਾਂ ਹਰ ਕੋਈ ਆਪਣੇ ਘਰ ਵਿੱਚ ਹੀ ਬਣਾਉਂਦਾ ਆ। ਰਾਈਸ ਲੈ ਲੈਣੇ ਆ। ਰਾਈਸ ਤੁਸੀਂ ਜਿਵੇਂ ਆਪਣਾ ਅਸੀਂ ਸੁੱਟ ਦਿੰਨੇ ਆ ਜੋ ਵੀ ਸਾਡੇ ਕੋਲੋਂ ਹਨਾ ਜ਼ਿਆਦਾ ਬਣ ਜਾਣ, ਜਾਂ ਕੋਈ ਅਸੀਂ ਜਾਨਵਰਾਂ ਨੂੰ ਪਾ ਦਿੰਨੇ ਆ। ਜਾਨਵਰਾਂ ਨੂੰ ਪਾਣਾ ਤਾਂ ਬਹੁਤ ਹੀ ਵਧੀਆ ਗੱਲ ਹੈ, ਪਰ ਜਿਵੇਂ ਅਸੀਂ ਸੁੱਟ ਦਿੰਨੇ ਆ ਨਾ, ਉਹ ਰਾਈਸ ਅਸੀਂ ਲੈ ਲੈਣੇ। ਇਸ ਤੋਂ ਅਸੀਂ ਅੱਜ ਪੈਕ ਤਿਆਰ ਕਰਾਂਗੇ, ਜੋ ਤੁਹਾਡੀ ਸਕਿਨ ਨੂੰ ਵੀ ਕਰੇਗਾ ਟਾਈਟ ਤੇ ਰਿੰਕਲ ਵੀ ਰਿਮੂਵ ਹੋਣਗੇ। ਇੱਕ ਵਾਰ ਨਹੀਂ ਲਗਾਉਣ ਨਾਲ ਹੋਣਗੇ, ਹਫਤੇ ਵਿੱਚ 2-3 ਵਾਰ ਇਸ ਪੈਕ ਨੂੰ ਤੁਸੀਂ ਲਗਾਉਣਾ ਆ ਤਾਂ ਤੁਹਾਡੇ ਰਿੰਕਲ, ਸਕਿਨ ਟਾਈਟ ਹੋ ਜਾਏਗੀ। ਇਹ ਫੇਸ ਦੇ ਨਾਲ ਨਾਲ ਸਾਡੇ ਵਾਲਾਂ ਨੂੰ ਵੀ ਬਹੁਤ ਹੀ ਵਧੀਆ ਬਣਾਉਂਦਾ ਆ। ਵਾਲਾਂ ਦੇ ਵਿੱਚ ਜੇ ਸਾਡੇ ਸਕਿਨ, ਵਾਲਾਂ ਦੇ ਵਿੱਚ ਬਹੁਤ ਪਸੀਨਾ ਆਉਂਦਾ ਆ ਜਿਵੇਂ, ਜਾਂ ਸਾਡੇ ਰਫ ਨੇ ਵਾਲ ਜਾਂ ਡੈਂਡਰਫ ਹੈ, ਉਹ ਵੀ ਬਿਲਕੁਲ ਹੀ ਰਿਮੂਵ ਹੋ ਜਾਂਦਾ ਇਹਨਾਂ ਨਾਲ। ਅੱਜ ਤਾਂ ਖੈਰ ਮੈਂ ਪੈਕ ਬਣਾਵਾਂਗੀ ਆਪਣੇ ਫੇਸ ਲਈ ਤੇ ਨੈਕ ਲਈ, ਤਾਂ ਆਪਣੀਆਂ ਬਾਹਾਂ ਤੇ ਵੀ ਲਗਾ ਸਕਦੇ। ਜਿੱਥੇ ਤੁਹਾਨੂੰ ਲੱਗਦਾ ਤੁਹਾਡੀ ਸਕਿਨ ਬਹੁਤ ਹੀ ਲੂਜ਼ ਹੈ, ਤੁਸੀਂ ਉਸ ਜਗ੍ਹਾ ਤੇ ਲਗਾ ਸਕਦੇ ਜੀ। ਪੈਕ ਨੂੰ ਅਸੀਂ ਕਿਵੇਂ ਬਣਾਵਾਂਗੇ? ਤੁਸੀਂ ਕੋਈ ਵੀ ਐਵੇਂ ਦਾ ਜਾਰ ਲੈ ਲਓ। ਇਹਦੇ ਵਿੱਚ ਮੈਂ ਰਾਈਸ ਤੇ ਦੁੱਧ ਮਿਲਾ ਕੇ ਨਾ ਥੋੜਾ ਇਹਦਾ ਪੈਕ, ਇਹਦਾ ਪੇਸਟ ਬਣਾ ਲੈਣਾ ਵਾ। ਇਹ ਦੋਨਾਂ ਚੀਜ਼ਾਂ ਨੂੰ ਦੁੱਧ ਓਨਾ ਕੁ ਪਾਣਾ ਜਿਹਦੇ ਨਾਲ ਪੇਸਟ ਵਧੀਆ ਸਮੂਥ ਬਣ ਜਾਵੇ। ਮੈਂ ਤੁਹਾਨੂੰ ਦਿਖਾਨੀ ਆ ਇਹਦੇ ਵਿੱਚ ਕਿਵੇਂ ਅਸੀਂ ਕਿਵੇਂ ਦਾ ਪੈਕ ਤਿਆਰ ਕਰਨਾ। ਹਾਂਜੀ, ਆ ਦੇਖੋ ਜੀ, ਇਵੇਂ ਦਾ ਪੇਸਟ ਤਿਆਰ ਕਰ ਲੈਣਾ ਤੁਸੀਂ। ਜੇ ਤੁਹਾਨੂੰ ਗਾੜਾ ਥੋੜਾ ਲੱਗਦਾ, ਤੁਸੀਂ ਕੱਚਾ ਦੁੱਧ ਪਾ ਸਕਦੇ ਜੇ ਵਿੱਚ। ਆ ਦੇਖੋ, ਇਹ ਸਾਡੇ ਫੇਸ ਦੇ ਉੱਪਰ ਨਾ ਬਹੁਤ ਹੀ ਵਧੀਆ ਵਰਕ ਕਰੇਗਾ, ਜਿਵੇਂ ਜਿਵੇਂ ਚਿਪਕ ਜਾਵੇਗਾ। ਚਿਪਕਣ ਦੇ ਨਾਲ ਨਾਲ ਇਹ ਤੁਹਾਡੀ ਸਕਿਨ ਨੂੰ ਬਹੁਤ ਖਿੱਚੇਗਾ ਨਾ, ਜਿਵੇਂ ਸਕਿਨ ਡਰਾਈ ਹੋਵੇਗੀ ਤੇ ਖਿੱਚੇਗਾ ਤੁਹਾਡੀ ਸਕਿਨ ਨੂੰ, ਸਾਡੀ ਸਕਿਨ ਬਹੁਤ ਹੀ ਟਾਈਟ ਹੋਵੇਗੀ। ਇਹਦੇ ਨਾਲ ਰਿੰਕਲ ਬਿਲਕੁਲ ਰਿਮੂਵ ਹੋ ਜਾਣੇ, ਪਰ ਲਗਾਤਾਰ ਲਗਾਉਣ ਦੇ ਨਾਲ। ਮੈਂ ਇਹ ਨਹੀਂ ਬੋਲ ਰਹੀ ਕਿ ਤੁਸੀਂ ਅੱਜ ਲਗਾਓਗੇ ਤਾਂ ਰਾਤੋਂ ਰਾਤ ਰਿੰਕਲ ਰਿਮੂਵ ਹੋ ਗਏ ਜਾਂ ਤੁਹਾਡੇ ਕੋਈ ਪ੍ਰੋਬਲਮ ਸਕਿਨ ਦੇ ਉੱਪਰ ਲਟਕ ਰਹੀ ਸੀ, ਉਹ ਟਾਈਟ ਹੋ ਗਈ। ਲਗਾਤਾਰ ਲਗਾਓਗੇ, ਹਫਤੇ 'ਚ ਤੁਸੀਂ ਇਹਨੂੰ ਤਿੰਨ ਵਾਰ ਲਗਾ ਸਕਦੇ, ਕੋਈ ਵੀ ਨੁਕਸਾਨ ਨਹੀਂ। ਹਰ ਇੱਕ ਚੀਜ਼ ਸਾਡੇ ਘਰ ਵਿੱਚ ਹੈ। ਨੈਚੁਰਲ ਬਿਊਟੀ ਆਏਗੀ ਜੀ ਤੁਹਾਡੇ ਫੇਸ ਦੇ ਉੱਪਰ। ਜਿਵੇਂ ਅਸੀਂ ਮੇਕਅਪ ਕਰਦੇ ਹਾਂ, ਆਪਣੇ ਮੇਕਅਪ ਅਸੀਂ ਕਰਦੇ ਹਾਂ ਕਿ ਅਸੀਂ ਸੋਹਣੇ ਨਹੀਂ ਲੱਗ ਰਹੇ, ਅਸੀਂ ਮੇਕਅਪ ਕਰੀਏ। ਤੁਸੀਂ ਮੇਕਅਪ ਤੋਂ ਬਿਨਾਂ ਹੀ ਸੋਹਣੇ ਲੱਗੋ। ਮੇਕਅਪ ਤੋਂ ਬਿਨਾਂ ਹੀ ਸੋਹਣੇ ਲੱਗਾਂਗੇ ਅਸੀਂ ਸਾਰਿਆਂ ਨੂੰ, ਜੇ ਅਸੀਂ ਆਪਣੇ ਫੇਸ ਦੀ ਕੇਅਰ ਕਰਾਂਗੇ। ਆ ਜਾਓ, ਹੁਣ ਮੈਂ ਦੱਸਦੀ ਹਾਂ ਅਸੀਂ ਇਹਦੇ ਵਿੱਚ ਕੀ ਐਡ ਕਰਨਾ ਹੋਰ। ਕਲੀਨ ਬੋਲ ਲੈ ਲਓ ਤੁਸੀਂ ਇੱਕ, ਉਹਦੇ ਵਿੱਚ ਓਨਾ ਕੁ ਹੀ ਤੁਸੀਂ ਇਹ ਪੇਸਟ ਪਾਣਾ ਆ ਰਾਈਸ, ਜਿੰਨਾ ਕੁ ਤੁਹਾਨੂੰ ਚਾਹੀਦਾ ਆ। ਇਹਦੇ ਵਿੱਚ ਅਸੀਂ ਪਾਵਾਂਗੇ ਜੀ ਹਨੀ, ਜੋ ਸਕਿਨ ਨੂੰ ਡਰਾਈ ਨਹੀਂ ਕਰੇਗਾ, ਹਾਈਡਰੇਟ ਬਣਾਵੇਗਾ, ਰਿੰਕਲ ਨੂੰ ਰਿਮੂਵ ਕਰੇਗਾ।
ਫਿਰ ਮੈਂ ਇਹਦੇ ਵਿੱਚ ਕੀ ਕਰਦੀ ਹਾਂ ਜੀ, ਕੋਕੋਨਟ ਆਇਲ ਦੀ ਇੱਕ ਦੋ ਡਰੋਪ ਪਾ ਲੈਣੀ ਆ। ਸਕਿਨ ਡਰਾਈ ਨਹੀਂ ਹੋਵੇਗੀ ਇਹਦੇ ਨਾਲ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰਦੇ ਹਾਂ ਆਪਾਂ ਤਿੰਨਾਂ ਚੀਜ਼ਾਂ ਨੂੰ। ਹੋਰ ਕੋਈ ਪਾਉਣ ਦੀ ਜ਼ਰੂਰਤ ਨਹੀਂ ਤੁਹਾਨੂੰ, ਤਿੰਨਾਂ ਚੀਜ਼ਾਂ ਹੀ ਬਹੁਤ ਹੀ ਵਧੀਆ ਆ। ਇਹੋ ਚੀਜ਼ਾਂ ਪਾ ਕੇ ਤੁਸੀਂ ਆਪਣੇ ਹੇਅਰ ਦੇ ਉੱਪਰ ਵੀ ਲਗਾ ਸਕਦੇ ਜੀ। ਬਹੁਤ ਹੀ ਵਧੀਆ ਰਿਜ਼ਲਟ ਆਵੇਗਾ ਜੀ। ਫੇਸ ਦੇ ਉੱਪਰ ਰਿੰਕਲ ਤਾਂ ਬਿਲਕੁਲ ਹੀ ਰਿਮੂਵ ਹੋ ਜਾਣੇ, ਕਿਉਂਕਿ ਚਾਵਲ ਦਾ ਆਟਾ ਸਾਡੀ ਸਕਿਨ ਨੂੰ ਬਹੁਤ ਹੀ ਟਾਈਟ ਬਣਾਉਂਦਾ ਆ, ਕਸਾਵ ਬਣਾਈ ਰੱਖਦਾ ਸਾਡੇ ਫੇਸ ਦੇ ਉੱਪਰ। ਚੰਗੀ ਤਰ੍ਹਾਂ ਮਿਲਾ ਲਓ ਜੀ ਤਿੰਨਾਂ ਚੀਜ਼ਾਂ ਨੂੰ। ਇਹਨੂੰ ਲਗਾਉਣ ਤੋਂ ਪਹਿਲਾਂ ਤੁਸੀਂ ਆਪਣੇ ਫੇਸ ਨੂੰ ਚੰਗੀ ਤਰ੍ਹਾਂ ਕਲੀਨ ਕਰਨਾ ਆ, ਵਾਸ਼ ਕਰਨਾ ਆ ਕਿਸੇ ਚੀਜ਼ ਦੇ ਨਾਲ, ਜੋ ਵੀ ਤੁਸੀਂ ਜਾਂ ਫੇਸ ਵਾਸ਼ ਦੇ ਨਾਲ ਜਾਂ ਤੁਸੀਂ ਘਰ ਦੀ ਕੋਈ ਵੀ ਬੇਸਨ ਜਾਂ ਰੋ ਮਿਲਕ ਨਾਲ ਆਪਣਾ ਫੇਸ ਨੂੰ ਚੰਗੀ ਤਰ੍ਹਾਂ ਵਾਸ਼ ਕਰਨਾ। ਵਾਸ਼ ਕਰਨ ਤੋਂ ਬਾਅਦ ਫਿਰ ਤੁਸੀਂ ਕੱਚੇ ਦੁੱਧ ਦੇ ਨਾਲ, ਕਾਟਨ ਦੇ ਨਾਲ ਆਪਣੇ ਫੇਸ ਨੂੰ ਫਿਰ ਕਲੀਨ ਕਰਨਾ, ਕਿਉਂਕਿ ਫੇਸ ਵਾਸ਼ ਦੇ ਨਾਲ ਜਲਦੀ ਜੋ ਸਾਡੇ ਮਤਲਬ ਓਪਨ ਪੋਰਜ਼ਾਂ ਦੇ ਵਿੱਚ ਗੰਦਗੀ ਵਗੈਰਾ ਮੈਲ ਜਮ੍ਹਾਂ ਹੋ ਜਾਂਦੀ, ਉਹ ਨਿਕਲਦੀ ਨਹੀਂ ਆ। ਤੁਸੀਂ ਕੱਚੇ ਦੁੱਧ ਨਾਲ ਕਾਟਨ ਦੇ ਲਗਾ ਕੇ ਨਾ ਉਸ ਨੂੰ ਆਪਣੇ ਫੇਸ ਨੂੰ ਚੰਗੀ ਤਰ੍ਹਾਂ ਕਲੀਨ ਕਰਨਾ ਆ। ਫਿਰ ਹੀ ਤੁਸੀਂ ਇਹ ਸਟੈਪ ਕਰਨਾ। ਸਟੈਪ ਬਹੁਤ ਦੱਸਦੀ ਆ ਕਿ ਅਸੀਂ ਕਿਵੇਂ ਕਰਨਾ ਆ ਤੇ ਰਿਜ਼ਲਟ ਇਹਦਾ ਬਹੁਤ ਹੀ ਵਧੀਆ ਆਏਗਾ ਜੀ। ਐਵੇਂ ਤੁਸੀਂ ਆਪਣੇ ਫੇਸ ਦੇ ਉੱਪਰ ਤੇ ਨੈਕ ਤੇ ਵੀ ਲਗਾਉਣਾ ਆ। ਜਿਨ੍ਹਾਂ ਦੀ ਨੈਕ ਬਹੁਤ ਲੂਜ਼ ਹੈ ਨਾ, ਰਿੰਕਲ ਪੈ ਰਹੇ ਨੇ ਨੈਕ ਦੇ ਉੱਪਰ, ਉਹ ਨੈਕ ਤੇ ਵੀ ਲਗਾਉਣ। 2 ਮਿੰਟ ਪਹਿਲੇ ਮਸਾਜ ਕਰ ਲੈਣੀ ਅਸੀਂ ਆਪਣੇ ਫੇਸ ਦੇ ਉੱਪਰ। ਮੈਂ ਤਾਂ ਹੈਂਡ ਤੇ ਕਰਕੇ ਦੱਸ ਰਹੀ ਨਾ, ਤੁਸੀਂ ਆਪਣੇ ਫੇਸ ਦੇ ਉੱਪਰ ਕਰਨਾ। ਬਹੁਤ ਹੀ ਵਧੀਆ ਹੈ ਜੀ ਇਹ ਪੈਕ। ਕੋਰੀਅਨ ਬਿਊਟੀ ਸੀਕਰੇਟ ਹੈ ਜੀ ਇਹ। ਤੁਹਾਨੂੰ ਪਤਾ ਹੋਣਾ ਕਿ ਉਹ ਤਾਂ ਹਰ ਇੱਕ ਚੀਜ਼, ਜਿਵੇਂ ਰਾਈਸ ਇਹਦਾ ਪਾਣੀ ਆ, ਵਾਟਰ ਹੈ ਨਾ, ਜਿਵੇਂ ਅਸੀਂ ਚਾਵਲ ਬਣਾਉਂਦੇ ਹਾਂ, ਉੱਪਰ ਆਉਂਦੀ ਹੈ, ਜਿਹਨੂੰ ਅਸੀਂ ਪਿਸ ਬੋਲਦੇ ਹਾਂ, ਉਹ ਇਹ ਵੀ ਨਹੀਂ ਸੁੱਟਦੇ ਹੈਗੇ, ਉਹ ਆਪਣੇ ਫੇਸ ਦੇ ਉੱਪਰ, ਆਪਣੇ ਵਾਲਾਂ ਦੇ ਉੱਪਰ ਲਗਾਉਂਦੇ ਨੇ। ਤੇ ਅਸੀਂ ਕੀ ਕਰਦੇ ਆਪਾਂ ਹਰ ਇੱਕ ਚੀਜ਼ ਸੁੱਟ ਦਿੰਦੇ ਹਾਂ, ਆਹ ਚੀਜ਼ ਸਾਨੂੰ ਨਹੀਂ ਚਾਹੀਦੀ। ਉਹ ਵੀ ਬਹੁਤ ਹੀ ਵਧੀਆ ਆ। ਬਾਕੀ ਜਦੋਂ ਤੁਸੀਂ ਚੌਲਾਂ ਨੂੰ ਵਾਸ਼ ਕਰਕੇ ਭਿਉਂਦੇ ਜੇ, ਉਹਨਾਂ ਦਾ ਪਾਣੀ ਵੀ ਤੁਸੀਂ ਆਪਣੇ ਵਾਲਾਂ ਦੇ ਉੱਪਰ ਕਰ ਸਕਦੇ ਜੇ, ਟੋਨਰ ਦੇ ਤੌਰ 'ਤੇ, ਸਿਰਮ ਦੇ ਤੌਰ 'ਤੇ ਵਰਤ ਸਕਦੇ ਜੇ, ਰੂਟ ਵਿੱਚ ਕਰ ਸਕਦੇ ਸਪਰੇਅ। ਬਹੁਤ ਵਧੀਆ ਹੈ ਜੀ। ਇਹਨੂੰ ਤੁਸੀਂ ਚੰਗੀ ਤਰ੍ਹਾਂ 2 ਮਿੰਟ ਇਹਦੀ ਮਸਾਜ ਕਰਨੀ ਆ ਪਹਿਲਾਂ। ਹਫਤੇ 'ਚ 3 ਵਾਰ ਤੁਸੀਂ ਕਰ ਲੈਣਾ ਮੇਰੀਆਂ ਭੈਣਾਂ ਨੇ, ਸਕਿਨ ਬਿਲਕੁਲ ਟਾਈਟ ਹੋ ਜਾਊਗੀ। ਡਬਲ ਚਿਨ ਬਣੀ ਹੋਈ ਹੈ, ਬਿਲਕੁਲ ਠੀਕ ਹੋ ਜਾਣੀ ਤੁਹਾਡੀ, ਕਿਉਂਕਿ ਇਹਨੇ ਸਕਿਨ ਨੂੰ ਜਦੋਂ ਤੁਸੀਂ ਇਹ ਲਾਓਗੇ ਨਾ ਪੈਕ, ਇਹਨੇ ਸਕਿਨ ਨੂੰ ਖਿੱਚਣਾ ਆ। ਡਰਾਈ ਹੋਏਗੀ ਜਦੋਂ, ਡਰਾਈ ਹੋਣ ਦੇ ਨਾਲ ਤੁਹਾਡੀ ਸਕਿਨ ਟਾਈਟ ਹੋਵੇਗੀ, ਰਿੰਕਲ ਤਾਂ ਆਪਣੇ ਆਪ ਫਿਰ ਰਿਮੂਵ ਹੋਣਗੇ। ਬਹੁਤ ਹੀ ਸਮੂਥ ਹੈ ਜੀ ਇਹ ਪੈਕ। ਬਹੁਤਾ ਰਗੜਨਾ ਨਹੀਂ ਹੈ, ਸੌਫਟ ਹੱਥਾਂ ਦੇ ਨਾਲ ਹੀ ਕਰਨਾ ਅਸੀਂ। ਤੁਸੀਂ ਸੁੱਟ ਨਾ ਦਿਆ ਕਰੋ, ਜਦੋਂ ਤੁਸੀਂ ਰਾਈਸ ਬਣਾਉਂਦੇ ਥੋੜ੍ਹੇ ਜਿਹੇ ਕੱਢ ਲਿਆ ਕਰੋ ਤੇ ਆਪਣੀ ਵਰਤੋਂ ਵਿੱਚ ਲੈਣ ਤੇ ਪੈਕ ਬਣਾ ਲਿਆ।
ਇੱਦਾਂ 2 ਮਿੰਟ ਮਸਾਜ ਕਰੋ। ਜੋ ਤੁਹਾਡੇ ਫੇਸ ਦੇ ਉੱਪਰ ਕੋਈ ਦਾਗ ਧੱਬਾ ਹੈ ਤਾਂ ਉਹ ਵੀ ਠੀਕ ਹੋਵੇਗਾ ਜੀ, ਬਿਲਕੁਲ ਠੀਕ ਹੋਵੇਗਾ। ਹਨੀ ਜਿਹੜਾ ਉਸ ਨੂੰ ਠੀਕ ਕਰੇਗਾ। ਤੇ ਕੋਕੋਨਟ ਆਇਲ ਮੈਂ ਪਾਇਆ ਕਿ ਸਕਿਨ ਡਰਾਈ ਨਾ ਹੋਵੇ ਤੇ ਐਂਟੀ ਏਜਿੰਗ ਦਾ ਕੰਮ ਕਰੇਗਾ, ਰਿੰਕਲ ਵੀ ਰਿਮੂਵ ਕਰੇਗਾ ਕੋਕੋਨਟ ਆਇਲ। ਤੇ ਜਿਵੇਂ ਡਰਾਈ ਹੋਵੇਗਾ ਤੇ ਬਹੁਤ ਜ਼ਿਆਦਾ ਖਿੱਚਦੀ ਹੈ ਸਕਿਨ, ਕੋਕੋਨਟ ਆਇਲ ਨਾਲ ਇੰਨੀ ਸਕਿਨ ਖਿੱਚੇਗੀ ਨਹੀਂ ਤੁਹਾਡੀ ਤੇ ਉਤਾਰਨ ਵਿੱਚ ਵੀ ਤੁਹਾਨੂੰ ਆਸਾਨੀ ਹੋਵੇਗੀ। ਬਿਲਕੁਲ ਗਲੋ ਆਏਗਾ ਤੁਹਾਡੇ ਫੇਸ ਦੇ ਉੱਪਰ, ਤੁਹਾਨੂੰ ਮੇਕਅਪ ਕਰਨ ਦੀ ਜ਼ਰੂਰਤ ਨਹੀਂ ਪੈਣੀ। ਜੇ ਤੁਸੀਂ ਆਪਣੇ ਫੇਸ ਦੀ ਕੇਅਰ ਕਰਦੇ ਨਾ, ਤੁਹਾਨੂੰ ਮੇਕਅਪ ਦੀ ਵੀ ਫਿਰ ਜ਼ਰੂਰਤ ਨਹੀਂ ਪੈਣੀ ਹੈਗੀ। ਤੇ ਜਿਹੜੇ ਆਪਣੇ ਫੇਸ ਦੀ ਨਹੀਂ ਕੇਅਰ ਕਰਦੇ, ਉਹਨਾਂ ਨੇ ਤਾਂ ਫਿਰ ਮੇਕਅਪ ਕਰਨਾ ਹੀ ਹੈ ਜੀ। ਮੇਕਅਪ ਕਰੋ, ਇਹ ਨਹੀਂ ਮੈਂ ਆਂਹਦੀ ਨਾ ਕਰੋ, ਮਤਲਬ ਆਪਣੀ ਸਕਿਨ ਨੂੰ ਇਹੋ ਜਿਹਾ ਬਣਾਓ ਕਿ ਮੇਕਅਪ ਤੋਂ ਬਿਨਾਂ ਹੀ ਸੋਹਣੀ ਲੱਗੇ ਸਕਿਨ ਸਾਡੀ। ਦੇਖਣ ਵਾਲਾ ਵੀ ਪੁੱਛੇ ਤੁਹਾਨੂੰ ਕਿ ਤੁਸੀਂ ਕੀ ਲਗਾਉਂਦੇ ਜੀ, ਫੇਸ ਤੋਂ ਹੀ ਦੇਖ ਕੇ। ਤੇ ਫੇਸ ਦੇ ਨਾਲ ਨਾਲ ਨੈਕ ਨੂੰ ਵੀ ਭੁੱਲ ਨਹੀਂ ਜਾਣਾ, ਨੈਕ ਵੀ ਸਾਡੀ ਆਪਣੀ ਆ ਜੀ, ਨੈਕ ਤੇ ਵੀ ਲਗਾਉਣਾ ਆ। ਜਿਨ੍ਹਾਂ ਦੇ ਹੱਥਾਂ ਦੇ ਉੱਪਰ ਰਿੰਕਲ ਨੇ, ਉਹ ਵੀ ਆਪਣੇ ਹੱਥਾਂ ਦੇ ਉੱਪਰ ਵੀ ਇਸ ਨੂੰ ਲਗਾ ਸਕਦੇ, ਜਿੱਥੇ ਤੁਸੀਂ ਲਗਾਉਣਾ ਲਗਾ ਸਕਦੇ ਜੇ, ਕੋਈ ਸਾਈਡ ਇਫੈਕਟ ਨਹੀਂ, ਕੋਈ ਨੁਕਸਾਨ ਨਹੀਂ ਇਸ ਪੈਕ ਦਾ। ਹਰ ਇੱਕ ਚੀਜ਼ ਸਾਡੇ ਘਰ ਵਿੱਚ ਨੈਚੁਰਲ ਚੀਜ਼ਾਂ ਨੇ, ਇਹ ਸਾਰੀਆਂ ਚੀਜ਼ਾਂ ਇਸ ਤਰ੍ਹਾਂ ਆਪਣੇ ਘਰ ਵਿੱਚੋਂ ਲੈ ਕੇ ਨੈਚੁਰਲ ਬਿਊਟੀ ਲਿਆਓ ਜੀ ਤੁਸੀਂ। ਹਾਂਜੀ, ਇੱਦਾਂ ਤੁਸੀਂ 2 ਮਿੰਟ ਲਗਾ ਲਿਆ, ਮਸਾਜ ਕਰ ਲਈ ਸਕਿਨ ਦੇ ਉੱਪਰ, ਫਿਰ ਤੁਸੀਂ ਇਹਦੇ ਉੱਪਰ ਲਗਾ ਦੇਣਾ ਵਾ ਚੰਗੀ ਤਰ੍ਹਾਂ, ਥੋੜ੍ਹੀ ਮੋਟੀ ਜਿਹੀ ਲੇਅਰ ਲਗਾ ਦੇਣੀ ਆ। ਆਪਣੇ ਫੇਸ ਦੇ ਉੱਪਰ ਲਗਾਉਣਾ, ਮੈਂ ਤਾਂ ਹੈਂਡ ਤੇ ਲਗਾ ਕੇ ਦਿਖਾ ਰਹੀ ਨੇ ਤੁਹਾਨੂੰ, ਤੁਸੀਂ ਆਪਣੇ ਫੇਸ ਦੇ ਉੱਪਰ ਲਗਾਉਣਾ ਆ। ਥੋੜ੍ਹੀ ਮੋਟੀ ਜਿਹੀ ਲੇਅਰ ਲਗਾ ਦੇਣੀ ਆ, ਤੁਸੀਂ 15 ਮਿੰਟ ਵੇਟ ਕਰਨਾ ਆ। ਤੁਸੀਂ ਗੱਲਾਂ ਨਹੀਂ ਕਰਨੀਆਂ, ਨਾ ਤੁਸੀਂ ਕੋਈ ਵੀ ਹੱਸਣਾ, ਨਾ ਤੁਸੀਂ, ਠੀਕ ਹੈ। ਜੇ ਤੁਸੀਂ ਗੱਲਾਂ ਬਾਤਾਂ ਕਰੋਗੇ ਤੁਹਾਡੀ ਸਕਿਨ ਖਿੱਚੇਗੀ, ਰਿੰਕਲ ਪੈਣਗੇ। ਅਸੀਂ ਰਿੰਕਲ ਠੀਕ ਕਰਨੇ ਆ ਕਿ ਅਸੀਂ ਪਾਣੇ ਨਹੀਂ ਹੈਗੇ ਰਿੰਕਲ ਆਪਣੇ ਫੇਸ ਦੇ ਉੱਪਰ ਗੱਲਾਂ ਬਾਤਾਂ ਕਰਕੇ। ਤੁਸੀਂ ਫ੍ਰੀ ਹੋ ਕੇ ਪੈਕ ਲਗਾਇਆ ਕਰੋ 10-15 ਮਿੰਟ ਕੱਢ ਕੇ, ਜਦੋਂ ਤੁਸੀਂ ਫ੍ਰੀ ਹੁੰਦੇ ਜੇ। 15 ਮਿੰਟ ਲਗਾ ਕੇ ਫਿਰ ਅਸੀਂ ਇਸ ਨੂੰ, ਇਹ ਬਹੁਤ ਹੀ ਡਰਾਈ ਹੋਵੇਗਾ, ਥੋੜ੍ਹੇ ਹੱਥ ਗਿੱਲੇ ਕਰਕੇ ਨਾ ਫਿਰ ਇਸ ਨੂੰ ਐਵੇਂ ਐਵੇਂ ਉਤਾਰਨਾ ਆ। ਥੋੜ੍ਹੇ ਹੱਥ ਗਿੱਲੇ ਕਰਨੇ ਪਹਿਲਾਂ, ਡਾਇਰੈਕਟ ਨਹੀਂ ਕਿ ਅਸੀਂ ਇਹਨੂੰ ਰੱਬ ਕਰੀ ਜਾਣਾ ਆ। ਥੋੜ੍ਹੇ ਹੱਥ ਗਿੱਲੇ ਕਰਕੇ ਐਵੇਂ ਐਵੇਂ ਥੋੜ੍ਹੀ ਥੋੜ੍ਹੀ ਮਸਾਜ ਕਰਕੇ ਇਸ ਨੂੰ ਸਾਰੇ ਨੂੰ ਰਿਮੂਵ ਕਰ ਦੇਣਾ ਠੰਡੇ ਪਾਣੀ ਦੇ ਨਾਲ। ਬਾਅਦ ਵਿੱਚ ਤੁਹਾਨੂੰ ਕੋਈ ਜ਼ਰੂਰਤ ਨਹੀਂ ਪੈਣੀ ਕਿ ਅਸੀਂ ਕੋਕੋਨਟ ਆਇਲ ਜਾਂ ਕੋਈ ਚੀਜ਼ ਲਗਾਈਏ। ਫਿਰ ਵੀ ਤੁਹਾਡੀ ਮਰਜ਼ੀ, ਜੇ ਤੁਸੀਂ ਲਗਾਉਣਾ ਚਾਹੁੰਦੇ ਲਗਾ ਸਕਦੇ ਜੇ, ਪਰ ਇਹਦੇ ਮਗਰੋਂ ਕੋਈ ਜ਼ਰੂਰਤ ਨਹੀਂ ਪੈਣੀ, ਕਿਉਂਕਿ ਸਕਿਨ ਬਹੁਤ ਹੀ ਤੁਹਾਡੀ ਸੋਫਟ ਹੋ ਜਾਣੀ ਆ, ਫੇਅਰ ਹੋ ਜਾਣੀ ਆ, ਦਿਨੋਂ ਦਿਨ ਹੋਏਗੀ ਜਦੋਂ ਤੁਸੀਂ ਲਗਾਓਗੇ। ਇੱਕ ਵਾਰ ਲਗਾਉਣ ਦੇ ਨਾਲ ਨਹੀਂ ਹੋਣੀ, ਕਿਉਂਕਿ ਮੈਂ ਇਹ ਝੂਠ ਨਹੀਂ ਬੋਲ ਰਹੀ ਕਿ ਤੁਸੀਂ ਬੋਲੋਗੇ ਇੱਕ ਵਾਰ, ਕਈ ਬੋਲਦੇ ਇੱਕ ਵਾਰ ਹੀ ਲਗਾਓ ਤਾਂ ਰਿਜ਼ਲਟ ਆ ਜਾਏਗਾ। ਨਹੀਂ ਜੀ, ਦਿਨੋਂ ਦਿਨ ਆਵੇਗੀ ਸਕਿਨ, ਨਿਖਾਰ ਆਵੇਗਾ ਤੁਹਾਡੇ ਫੇਸ ਦੇ ਉੱਪਰ ਜਦੋਂ ਤੁਸੀਂ ਬਾਰ-ਬਾਰ ਇੱਕ ਚੀਜ਼ ਨੂੰ ਲਗਾਈ ਜਾਓਗੇ ਨਾ, ਤਾਂ ਬਹੁਤ ਹੀ ਵਧੀਆ। ਬਾਕੀ ਜਿਹੜੀ ਚੀਜ਼ ਤੁਹਾਨੂੰ ਸੂਟ ਕਰਦੀ ਉਹੀ ਤੁਸੀਂ ਪਾਇਆ ਕਰੋ, ਬੈਸਟ ਟੈਸਟ ਕਰ ਲਿਆ ਕਰੋ ਕਿਹੜੀ ਚੀਜ਼ ਸਾਨੂੰ ਮਤਲਬ ਨਹੀਂ ਕਰਦੀ, ਉਹ ਤੁਸੀਂ ਨਹੀਂ ਪਾਣੀ ਹੈਗੀ। ਇਹਦੇ ਵਿੱਚ ਜੇ ਓਇਲੀ ਸਕਿਨ ਆ ਕਿਸੇ ਦੀ, ਉਹ ਲੈਮਨ ਵੀ ਪਾ ਸਕਦਾ ਆ।
ਠੀਕ ਹੈ। ਜਿਨ੍ਹਾਂ ਦੀ ਓਇਲੀ ਸਕਿਨ ਆ, ਉਹ ਲੈਮਨ ਐਡ ਕਰ ਲਏ ਇਹਦੇ ਵਿੱਚ ਤੇ ਬਹੁਤ ਵਧੀਆ ਰਿਜ਼ਲਟ ਆਵੇਗਾ, ਪਸੀਨਾ ਵਗੈਰਾ ਵੀ ਉਹਨਾਂ ਨੂੰ ਘੱਟ ਆਏਗਾ। ਇਹ ਪੈਕ ਲਗਾ ਲਿਓ ਹਫਤੇ 'ਚ 3 ਦਿਨ ਤੇ ਰਿਜ਼ਲਟ ਬਹੁਤ ਵਧੀਆ, ਸਕਿਨ ਟਾਈਟ ਹੋਵੇਗੀ, ਰਿੰਕਲ ਵੀ ਰਿਮੂਵ ਹੋਣਗੇ। ਬਾਕੀ ਜੋ ਵੀ ਮੇਰੀ ਵੀਡੀਓ ਦੇਖਦਾ, ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਪਲੀਜ਼ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। Thank you ਸਭੀ ਕੋ।